ਬੀਤੇ ਦਿਨੀ Amritsar ਪ੍ਰੈਸ ਕਲੱਬ ਵਿਖੇ ਭਾਈ ਚਰਨਦੀਪ ਸਿੰਘ ਭਿੰਡਰ ਨੇ ਗ੍ਰਾਮ ਪੰਚਾਇਤ ਭਿੰਡਰ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਮੌਜੂਦਾ ਵਿਧਾਇਕ ਟੋਂਗ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਚੁੱਕੇ ਵੱਡੇ ਸਵਾਲ। ਜਦੋਂ ਇਸ ਸੰਬੰਧੀ ਵਿਧਾਇਕ ਦਲਬੀਰ ਸਿੰਘ ਟੋਂਗ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਦੇ ਪੀਏ ਨੇ ਕਿਹਾ ਕਿ ਐਮਐਲਏ ਸਾਹਿਬ ਬਿਜ਼ੀ ਹਨ, ਅਸੀਂ ਤੁਹਾਡੀ ਬਾਅਦ ਵਿੱਚ ਗੱਲ ਕਰਵਾ ਦਾਂਗੇ। ਇਸ ਸੰਬੰਧੀ ਵਿਧਾਇਕ ਦਲਬੀਰ ਸਿੰਘ ਟੋਂਗ ਜਦ ਵੀ ਆਪਣਾ ਪੱਖ ਰੱਖਣਾ ਚਾਹਣ, ਉਹ ਸਾਡੇ ਪੱਤਰਕਾਰ ਨਾਲ ਸੰਪਰਕ ਕਰ ਸਕਦੇ ਹਨ। Amritsar ਤੋਂ News24Punjab ਲਈ Sahil Gupta ਦੀ ਖਾਸ ਰਿਪੋਰਟ।
ਹਾਂਜੀ, ਅੱਜ ਮੈਂ ਸਭ ਤੋਂ ਪਹਿਲਾਂ ਸ਼੍ਰੀ Amritsar ਸਾਹਿਬ ਦੇ ਪ੍ਰੈਸ ਕਲੱਬ ਵਿੱਚ ਪਹੁੰਚੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਸਾਡੇ ਨਿੱਕੇ ਜਿਹੇ ਸੱਦੇ ਦੇ ਵਿੱਚ ਇੰਨੇ ਵੱਡੇ ਟੈਂਪਰੇਚਰ, ਜਦੋਂ ਕਿ ਅੱਜ 47 ਦਾ ਟੈਂਪਰੇਚਰ ਆ, ਤੁਸੀਂ Punjab ਦੀ ਆਪੋਜੀਸ਼ਨ, Punjab ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ ਆ। ਤੁਹਾਡਾ ਮੈਂ ਇੱਥੇ ਪਹੁੰਚਣ 'ਤੇ ਜੀ ਆਇਆਂ ਕਰਦਾ। ਮੈਂ ਚਰਨਦੀਪ ਸਿੰਘ ਭਿੰਡਰ, ਐਜ ਏ ਗ੍ਰਾਮ ਪੰਚਾਇਤ ਭਿੰਡਰ ਦੇ ਸੇਵਾਦਾਰ ਵਜੋਂ, ਬਲਾਕ ਰਈਆ, ਸਬ ਡਿਵੀਜ਼ਨ ਬਾਬਾ ਬਕਾਲਾ ਸਾਹਿਬ, ਮੇਰੀ ਪਤਨੀ ਸਰਦਾਰਨੀ ਅਮਰਜੀਤ ਕੌਰ ਭਿੰਡਰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਉੱਥੋਂ ਸਰਪੰਚ ਬਣੇ ਨੇ। ਮੇਰੇ ਨਾਲ ਪੰਚ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਨਾਲ ਬੈਠੇ ਨੇ। ਮੈਂ ਕਹਾਣੀ ਦੱਸਣ ਜਾ ਰਿਹਾ ਉਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿ ਜਿਹੜੀ ਕਹਿੰਦੇ ਸੀ ਕਿ ਰੰਗਲਾ Punjab ਬਣਾਵਾਂਗੇ। ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਰਾਜਨੀਤੀ ਬਦਲਣ ਆਏ ਹਾਂ। ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਕਰੂੰਗਾ, ਸਾਡੇ ਇੱਕ ਹਲਕਾ ਵਿਧਾਇਕ ਬਣਿਆ ਦਲਬੀਰ ਸਿੰਘ ਟੌਂਗ, ਜਿਸ ਵੇਲੇ ਕਿਸੇ ਵੇਲੇ 5-6 ਸਾਲ ਪਹਿਲਾਂ ਇੱਕ ਟੈਕਸੀ ਚਲਾ ਕੇ ਆਪਣਾ ਟੱਬਰ ਦਾ ਪੇਟ ਪਾਲਦਾ ਸੀਗਾ। 2012 ਦੀ ਗੱਲ ਆ, ਜਦੋਂ ਮੈਂ ਆਪਣੇ ਬੇਟੇ ਨੂੰ ਨਰਸਰੀ ਕਲਾਸ ਵਿੱਚ ਦਾਖਲ ਕਰਵਾਇਆ ਸੀਗਾ। ਉਹ ਬੱਚਿਆਂ ਨੂੰ ਘਰਾਂ ਤੋਂ ਚੁੱਕ ਚੁੱਕ ਕੇ ਤੇ ਗੱਡੀ 'ਚ ਬਿਠਾ ਕੇ ਤੇ ਸਕੂਲ ਛੱਡ ਕੇ ਆਉਂਦਾ ਸੀਗਾ। ਮੈਂ ਤੇ ਸੇਵਾਦਾਰ ਹੀ ਕਹੂੰਗਾ, ਉਹ ਸੇਵਾ ਕਰਦਾ ਸੀਗਾ। ਜੇ ਬੱਚਿਆਂ ਨੂੰ ਪਿਸ਼ਾਬ ਆਉਂਦਾ ਸੀ ਰਸਤੇ ਵਿੱਚ, ਛੋਟੇ ਬੱਚੇ 2-2.5 ਸਾਲ ਦੇ ਪੋਟੀ ਕਰਦੇ ਸੀ ਤੇ ਉਹ ਵੀ ਸਾਫ਼ ਕਰਦਾ ਸੀਗਾ। ਪਰ ਅੱਜ ਐਮਐਲਏ ਬਣਨ ਤੋਂ ਬਾਅਦ ਜੋ ਉਹਦੇ ਹਾਲਾਤ ਆ, ਇੱਕ ਤੁਹਾਨੂੰ ਮੈਂ ਫੋਟੋ ਪੇਸ਼ ਕਰ ਰਿਹਾ, ਦੇਖੋ, ਇਹੀ ਆਮ ਆਦਮੀ, ਇਹ ਆਮ ਦਲਬੀਰ ਸਿੰਘ ਟੌਂਗ ਸੀਗਾ। ਦੇਖੋ ਕਿੰਨਾ ਸਾਦਾ ਜਿਹਾ ਬੰਦਾ, ਕਿੰਨਾ ਪਤਲਾ ਜਿਹਾ। ਤੇ ਇਸ ਤੋਂ ਬਾਅਦ ਪਿੱਛੇ ਵੀ ਫੋਟੋ ਚੱਲ ਰਹੀ ਆ। ਹੁਣ ਮੈਂ ਆਹ ਖਾਸ ਆਦਮੀ ਕਦੋਂ ਦਾ ਬਣਿਆ, ਦੇਖੋ, ਹਵਾਈ ਜਹਾਜ਼ ਦੇ ਝੂਟੇ ਲੈਂਦਾ ਆ। ਵੇਖਿਓ ਭਲਾ, ਆਹ ਜਿਹੜਾ ਵਿਕਾਸ ਹੋਇਆ ਵਾ, ਇਹ Punjab ਦਾ ਹੋਇਆ ਕਿ ਢਿੱਡਾਂ ਦਾ ਵਿਕਾਸ ਹੋਇਆ? ਜਿਹੜੇ 92 ਵਿਧਾਇਕ ਆ, ਆਹ ਢਿੱਡ ਵੇਖੋ ਇਹਨਾਂ ਦੇ ਹੁਣ, ਆਹ ਵੇਖੋ ਇਹਨਾਂ ਦੀ ਪਰਸਨੈਲਿਟੀ। ਮੈਂ ਸੁਣਿਆ ਅੱਜ ਕੱਲ੍ਹ ਦਾੜ੍ਹੀ ਵੀ ਜਾ ਕੇ ਖੰਨੇ ਤੋਂ ਬਣਾਉਂਦਾ ਏ। ਰਈਏ ਦਾ ਕੋਈ ਇਹਨੂੰ ਜਿਹੜਾ ਵਾ ਕੋਈ ਸਲੂਨ ਵਾਲਾ ਨਹੀਂ ਪਸੰਦ ਆਉਂਦਾ, Amritsar ਜਲੰਧਰ ਦਾ ਨਹੀਂ ਆਉਂਦਾ, ਖੰਨੇ ਜਾ ਕੇ ਦਾੜ੍ਹੀਆਂ ਬਣਦੀਆਂ। ਇਹ ਆਮ ਇਹ ਹੈਗੇ ਆ ਆਮ ਆਦਮੀ। ਮੇਰੀ ਪੰਚਾਇਤ ਨੂੰ ਰੋਕਣ ਦੇ ਵਿੱਚ, ਕਾਗਜ਼ ਪਾੜਨ ਦੇ ਵਿੱਚ, ਕਾਗਜ਼ ਰਿਜੈਕਟ ਕਰਾਉਣ ਦੇ ਵਿੱਚ ਪੂਰਾ ਫੁੱਲ ਜ਼ੋਰ ਲਾਇਆ ਗਿਆ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਆਜ਼ਾਦ ਆਪਣੇ ਉਮੀਦਵਾਰ ਸਾਰੇ ਮੈਦਾਨ ਵਿੱਚ ਉਤਾਰੇ ਸੀਗੇ, ਆਜ਼ਾਦ ਸਰਪੰਚ ਉਤਾਰਿਆ ਸੀ ਤਾਂ ਮੇਰੀ ਵਾਈਫ ਸੀਗੇ, ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸਾਡੀ ਪੰਚਾਇਤ ਦੀ ਬੜੀ ਵਧੀਆ ਜਿੱਤ ਹੋਈ। ਜਿੱਤ ਹੋਣ ਤੋਂ ਬਾਅਦ ਇਹ ਵਿਧਾਇਕ ਬੁਖਲਾ ਗਿਆ, ਕਿਉਂਕਿ ਇਹਦਾ ਇਸ ਵੇਲੇ ਨਿਸ਼ਾਨਾ ਸਿਰਫ ਕਮਾਈ ਕਰਨਾ ਵਾ। ਮੇਰੇ ਪਿੰਡ ਦੀ ਜ਼ਮੀਨ 28 ਏਕੜ ਆ ਪੰਚਾਇਤ ਦੀ, ਜਿਹੜੀ 70-70 ਹਜ਼ਾਰ ਏਕੜ ਨੂੰ ਚੜ੍ਹਦੀ ਆ, ਜਿਹਦੀ ਆਮਦਨ 15-16 ਲੱਖ ਰੁਪਈਆ ਸਾਲ ਦਾ ਆਉਂਦੀ ਆ। ਇਹਦੀ ਅੱਖ ਮੇਨ ਭਿੰਡਰਾਂ ਦੀ ਜ਼ਮੀਨ ਤੇ ਸੀ ਕਿ 5 ਸਾਲ ਮੈਂ ਆਪਣੇ ਤਰੀਕੇ ਨਾਲ ਬੋਲੀ ਤੇ ਦੇਵਾਂ ਤੇ ਬਾਅਦ ਚ ਵਰਤਾਂ, ਪਰ ਕਿਰਪਾ ਦੇ ਨਾਲ ਮੈਂ ਬਣ ਗਿਆ। ਇਹ ਰਾਸ ਨਹੀਂ ਆਇਆ ਇਹਨੂੰ। 27 ਅਕਤੂਬਰ ਨੂੰ 12 ਦਿਨ ਹੋਏ ਸੀ ਪੰਚਾਇਤ ਚੁਣੀ ਨੂੰ, ਜਿਸ ਦਿਨ ਮੇਰੇ ਸਾਥੀਆਂ ਦੇ ਉੱਤੇ, ਅਸੀਂ ਆਲੂਆਂ ਦੇ ਖੇਤਾਂ ਦੀ ਤਿਆਰੀ ਕਰਕੇ ਆ ਰਹੇ ਸੀ, ਮੇਰੇ ਟਰੈਕਟਰ ਤੇ ਹਮਲਾ ਕੀਤਾ, ਗੋਲੀਆਂ ਚਲਾਈਆਂ, ਮੇਰੇ ਸਾਥੀ ਜ਼ਖਮੀ ਕੀਤੇ। ਉਹ ਪਿੱਛੇ FIR ਦੀ ਕਾਪੀ ਆ, FIR 134/2024, Khalchian ਥਾਣਾ। ਮੇਰੇ 11 ਬੰਦਿਆਂ ਦੇ ਉੱਤੇ 326, 336, 324, 506 ਧਾਰਾ। ਤੇ ਜਿਹੜੇ ਬੰਦੇ ਸੀਗੇ, ਜਿਹੜੇ ਇਹਨੇ ਗੁਰਗੇ ਪਾਲੇ ਹੋਏ ਆ, ਉਹ ਅਸਲ 'ਚ ਗੁਰਗੇ ਨਹੀਂ ਸੀ, ਉਹ ਭੋਲੇ ਭਾਲੇ ਮਜ਼ਦੂਰਾਂ ਦੇ ਨੌਜਵਾਨ ਬੱਚੇ ਸੀ। ਉਹ ਭੋਲੇ ਭਾਲੇ ਸੀ, 10ਵੀਂ 8ਵੀਂ 'ਚ ਪੜ੍ਹਦੇ ਸੀ। ਪਰ ਇਹਨੇ ਤੇ ਸਾਡੇ ਪਿੰਡ ਦਾ ਇੱਕ ਹੋਰ, ਫੋਟੋਆਂ ਚਲਾਓ ਆ, ਸਾਡੇ ਪਿੰਡ ਦਾ ਇੱਕ ਕਾਂਗਰਸ ਦਾ ਆਗੂ ਆ, ਜਿਹੜਾ ਕਿ ਜਸਬੀਰ ਸਿੰਘ ਡਿੰਪਾ ਦਾ ਪੀਏ ਰਿਹਾ, ਵਰਿੰਦਰ ਸਿੰਘ। ਇਹਨੇ ਦਲਬੀਰ ਸਿੰਘ ਟੌਂਗ ਨੇ ਤੇ ਉਹਨਾਂ ਦੇ ਸਾਂਝੇ ਠੇਕੇ ਸ਼ਰਾਬ ਦੇ, ਆਪਣੇ ਸ਼ਰਾਬ ਦੇ ਠੇਕਿਆਂ 'ਚ ਉਹਨਾਂ ਮੁੰਡਿਆਂ ਨੂੰ ਵਰਤਦਾ। ਉਹਨਾਂ ਨੂੰ ਵਰਤ ਕੇ ਉਹਨਾਂ ਨੂੰ ਉਹ ਹਕੀਕਤ ਤੋਂ ਜਾਣੂ ਨਹੀਂ ਹੈਗੇ ਕਿ ਜਦੋਂ ਵੱਡਿਆਂ ਪੰਗਿਆਂ 'ਚ ਫਸ ਗਏ ਤੇ ਬਣਨਾ ਕੀ ਆ। ਇਹ ਬੰਦੇ ਜਿਹੜੇ ਆ, ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ, ਇਸ ਤਰ੍ਹਾਂ ਦੇ ਬੰਦੇ। ਆਹ ਬੰਦਾ ਵਾ, ਇਹਦੇ ਉੱਤੇ FIR ਦਰਜ ਆ ਕਪੂਰਥਲੇ ਥਾਣੇ ਦੇ ਵਿੱਚ, ਇਹ ਤੇ FIR ਦਰਜ ਆ ਢਿਲਵਾਂ ਥਾਣੇ ਦੇ ਵਿੱਚ, ਇੱਥੇ FIR ਦਰਜ ਆ ਖਿਲਚੀਆਂ ਥਾਣੇ ਦੇ ਵਿੱਚ। ਕਾਹਦੀਆਂ? ਐਕਟਿਵਾ ਖੋਹਣ ਦੀਆਂ, ਚੈਨ ਸਨੈਚਿੰਗ ਦੀਆਂ, 307 ਦੀਆਂ। ਆ ਉੱਤੇ ਲਿਖਿਆ ਹੁੰਦਾ ਹੈਗਾ SSP rural, SSP rural Charanjit Singh ਸੀਗੇ ਉਹ ਵੇਲੇ ਜਨਵਰੀ 'ਚ, ਜਿਨ੍ਹਾਂ ਨੂੰ ਮੈਂ ਰਿਟਨ ਦੇ ਕੇ ਤੇ WhatsApp ਦੇ ਉੱਤੇ ਆ ਦੇਖੋ, SSP rural Charanjit, ਇਹ ਸਕਰੀਨਸ਼ਾਟ ਦਿਖਾਇਓ ਖਾਲਸਾ ਜੀ। ਮੈਂ ਸਾਰੀਆਂ ਕਾਪੀਆਂ ਸਮੇਂ-ਸਮੇਂ ਤੇ ਪੇਸ਼ ਕਰਦਾ ਰਿਹਾ। ਪੁਲਿਸ ਦਾ ਜੋ ਹਾਲ ਹੋ ਚੁੱਕਾ ਇਸ ਵੇਲੇ, ਇਹ FIR ਹੈਗੀ 0072 ਕਪੂਰਥਲਾ ਪਾਰਟ 1, 00 ਕਪੂਰਥਲਾ ਪਾਰਟ 1। ਅਗਲੀ FIR ਹੈਗੀ ਆ 72 ਪਾਰਟ 2 ਕਪੂਰਥਲਾ ਥਾਣੇ ਦੀ। ਅਗਲੀ FIR ਹੈਗੀ ਆ ਖਿਲਚੀਆਂ ਥਾਣੇ ਦੀ। ਇਹ ਸਾਰੀਆਂ ਇਹਨਾਂ ਤੇ ਹੀਨੀਅਸ ਕ੍ਰਾਈਮ ਦੇ ਪਰਚੇ ਆ। ਇਹ ਕੀ ਕਰਦਾ, ਇਹਨਾਂ ਬੰਦਿਆਂ ਨੂੰ ਮੇਰੇ ਖਿਲਾਫ, ਮੇਰੀ ਪੰਚਾਇਤ ਨੂੰ ਡਰਾਉਣ ਧਮਕਾਉਣ ਵਾਸਤੇ ਦਲਬੀਰ ਸਿੰਘ ਟੌਂਗ, ਜਿਹੜਾ ਆਮ ਆਦਮੀ ਦਾ MLA ਬਣਿਆ, ਤੇ ਮੇਰੇ ਪਿੰਡ ਦਾ ਵਰਿੰਦਰ ਸਿੰਘ ਵਿੱਕੀ ਹਮੇਸ਼ਾ ਵਰਤਦਾ। ਇਸੋ ਹੀ ਬੰਦੇ ਉਦੋਂ ਰਾਤ ਹਮਲਾ ਕਰਨ ਵਾਲੇ ਸੀ 27 ਅਕਤੂਬਰ ਦੀ। ਸਾਡੀ ਤੇ ਸੁਣਵਾਈ ਨਹੀਂ ਹੋਈ, ਪਰ ਉਲਟਾ ਸਾਡੇ ਤੇ 326 ਦਾ, 324 ਦਾ, 506 ਦਾ, 336 ਦਾ ਪਰਚਾ ਦਰਜ ਕੀਤਾ ਗਿਆ। ਮੇਰੇ ਸਾਥੀ 2 ਮਹੀਨੇ ਬਾਅਦ ਜ਼ਮਾਨਤਾਂ ਤੇ ਬਾਹਰ ਆਏ। ਉਸ ਤੋਂ ਬਾਅਦ ਉਸ ਤੋਂ ਬਾਅਦ ਲਗਾਤਾਰ ਮੈਂ ਇੱਕ ਵੀਡੀਓ ਆ ਜਿਹਦੇ ਵਿੱਚ ਵੀਡੀਓ ਦੇ ਵਿੱਚ ਸ਼ਰੇਆਮ ਚਲਾਇਓ ਖਾਲਸਾ ਜੀ, ਜਿਹਦੇ ਵਿੱਚ ਵੀਡੀਓ ਸ਼ਰੇਆਮ ਜਿਹੜੇ ਮੇਰੇ ਪਿੰਡ ਦੇ ਮਜ਼ਦੂਰਾਂ ਦੇ ਬੱਚੇ ਆ, ਜਿਨ੍ਹਾਂ ਨੂੰ ਇਹ ਗੈਂਗਸਟਰ ਬਣਾਉਣ ਜਾ ਰਿਹਾ ਤੇ ਬਾਅਦ ਚ ਪੁਲਿਸ ਨੇ ਜਿਨ੍ਹਾਂ ਦੇ ਮੁਕਾਬਲੇ ਕਰਨੇ ਆ ਤੇ ਇਹਨਾਂ ਨੇ ਲੋਕਾਂ ਨੇ ਉੱਥੇ ਮੁੜ ਕੇ ਭੋਗਾਂ ਦੇ ਉੱਤੇ ਰੋਣ ਜਾਣਾ ਵਾ। ਉਹ ਵੇਖੋ ਵੀਡੀਓ ਚੱਲ ਰਹੀਆਂ, ਇਹ ਮੇਰੇ ਪਿੰਡ ਦੇ ਆ, ਇਹ ਭਿੰਡਰ ਪਿੰਡ ਦੇ ਆ। ਬਾਰ-ਬਾਰ ਪੁਲਿਸ ਨੂੰ ਜਾਣੂ ਕਰਾ ਕੇ ਸੀਨੀਅਰ ਪੁਲਿਸ ਅਫਸਰਾਂ ਦੇ WhatsApp ਦੇ ਉੱਤੇ ਪਾ ਕੇ ਵੀ ਇਹ ਹਾਲ ਆ। ਕਦੀ ਵੀ ਇਹਨਾਂ ਹਾਲ ਪੁਲਿਸ ਜਿਹੜੀ ਆ, ਖਿਲਚੀਆਂ ਥਾਣੇ ਦੀ ਪੁਲਿਸ ਜਿਹੜੀ ਆ, ਜਿਹੜਾ ਖਿਲਚੀਆਂ ਥਾਣੇ ਦਾ SHO ਆ ਬਿਕਰਮਜੀਤ ਸਿੰਘ, ਪਿਛਲੇ 1 ਸਾਲ ਤੋਂ ਤਕਰੀਬਨ ਉੱਥੇ ਤਾਇਨਾਤ ਆ। ਉਹ SHO ਦਾ ਕੰਮ ਨਹੀਂ ਕਰ ਰਿਹਾ, ਉਹ ਇੱਕ ਆਮ ਆਦਮੀ ਦੇ ਵਰਕਰ ਦਾ ਕੰਮ ਕਰ ਰਿਹਾ ਵਾ। ਮੈਂ ਉਹਨੂੰ ਕਈ ਵਾਰ ਕਹਿ ਚੁੱਕਾ ਵਾਂ ਕਿ SHO ਸਾਹਿਬ, ਆਮ SHO ਦਾ ਕੰਮ ਕਰੋ, ਨਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਦਾ ਕੰਮ ਨਾ ਕਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। 20 ਸਾਲਾਂ ਦੇ ਵਿੱਚ ਮੈਂ 4 ਸਰਕਾਰਾਂ ਹੰਢਾਈਆਂ ਵਾਂ, ਪਰ ਇੰਨੀ ਕਦੀ ਗੁੰਡਾਗਰਦੀ ਨਹੀਂ ਹੋਈ ਕਿ ਝੂਠੇ ਪਰਚੇ ਪਾਓ ਤੇ ਝੂਠਾ ਪਰਚਾ ਪਾ ਕੇ ਇੱਕ ਹੋਰ ਜੱਗੋਂ ਤੇਰਵੀਂ ਕੀਤੀ। 27 ਅਕਤੂਬਰ ਨੂੰ ਸਾਡੀ ਝਗੜੇ ਦੇ ਵਿੱਚ ਜਿਹੜੀ FIR ਹੁੰਦੀ ਆ ਤੇ 29 ਅਕਤੂਬਰ ਨੂੰ ਆਪਣੇ ਘਰ ਦੇ ਅੱਗੇ ਆਪੇ ਗੋਲੀਆਂ ਚਲਾ ਕੇ ਇੱਕ 135 ਨੰਬਰ FIR, 135 number FIR।
ਇਹ ਦੋਵੇਂ ਇਕੱਠੇ ਆ, ਉਹ ਕਾਂਗਰਸੀ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ।
Vicky Bhinder, ਸਵਾਲ ਤੁਹਾਡਾ ਬਹੁਤ ਵਧੀਆ ਵਾ। ਵਿੱਕੀ ਭਿੰਡਰ ਉਹ ਬੰਦਾ ਵਾ ਜਿਹੜਾ ਸੱਤਾ ਤੋਂ ਬਗੈਰ ਆਕਸੀਜਨ ਹੈ, ਸੱਤਾ ਉਹਦੀ, ਉਹ ਰਹਿ ਨਹੀਂ ਸਕਦਾ। ਜਦ ਜਸਬੀਰ ਸਿੰਘ ਡਿੰਪਾ MLA ਸੀ 2002 ਦੇ ਵਿੱਚ, ਤੇ ਉਹਦੀ ਭੂਆ ਦਾ ਪੁੱਤ ਹੋਣ ਕਰਕੇ ਉਹਦਾ PA ਸੀਗਾ, ਉਹ ਉਹਦਾ ਫਰਜ਼ ਬਣਦਾ ਹੈਗਾ। ਜਦ ਆਈ ਸੱਤਾ 2007 ਚ MLA Manjinder Singh Kang ਬਣਿਆ ਸੀਗਾ ਤੇ ਇਹਨਾਂ ਨੇ ਮਜੀਠੀਆ ਸਾਹਿਬ ਨੂੰ ਆਪਣਾ ਬੌਸ ਬਣਾ ਲਿਆ। ਤੁਸੀਂ ਗਗਨ ਜੀ ਰਈਏ ਤੋਂ ਲੋਕਲ ਜੇ, ਤੁਹਾਨੂੰ ਪਤਾ ਕਿ ਮਨਜਿੰਦਰ ਕੰਗ ਦੀ ਤੇ ਮਜੀਠੀਆ ਸਾਹਿਬ ਦੀ ਖੜਕਦੀ ਸੀ, ਇਹ ਮਜੀਠੀਆ ਸਾਹਿਬ ਦੀ ਸ਼ਰਨ 'ਚ ਚਲੇ ਗਏ। ਉਸ ਤੋਂ ਬਾਅਦ MLA ਮੰਨਾ ਆ ਗਿਆ, ਦੋਹਰੇ ਸਰਕਾਰ ਰਿਪੀਟ ਹੋ ਗਈ। ਇਹਨਾਂ ਨੇ ਕੈਂਡੀਡੇਟ ਆਜ਼ਾਦ ਖੜਾ ਕੀਤਾ ਸੀਗਾ ਉਹ ਵੇਲੇ, ਇਹ ਮੰਨਾ ਸਾਹਿਬ ਦੀ ਸ਼ਰਨ 'ਚ ਚਲੇ ਗਏ 5 ਸਾਲ। ਉਸ ਤੋਂ ਬਾਅਦ 5 ਸਾਲ ਭਲਾਈਪੁਰ ਆ ਗਿਆ, ਉਹਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ। 5 ਸਾਲ ਇਹਨਾਂ ਨੇ ਇੱਦਾਂ ਉੱਦਾਂ ਗੁਜ਼ਾਰਾ ਕੀਤਾ। ਉਦੋਂ ਵੀ ਆ ਦਰਸ਼ਨ ਸਿੰਘ ਆ, ਆਓ ਦਰਸ਼ਨ ਸਿੰਘ ਜੀ ਇੱਧਰ ਕੈਮਰੇ ਤੇ। ਦਰਸ਼ਨ ਸਿੰਘ ਦਾ ਪਲਾਟ ਢਾਉਣ ਵਾਸਤੇ ਉਹ ਵੇਲੇ ਜੂਨ 2017 ਦੇ ਵਿੱਚ ਇਹਦੇ ਸਿਰ ਤੋਂ ਦੀ ਗੋਲੀਆਂ ਚਲਾਈਆਂ। ਤੁਹਾਨੂੰ ਯਾਦ ਹੋਈ ਕਿ ਇੱਕ ਘਟਨਾ ਵਾਪਰੀ ਸੀ, ਪਿਆਰ ਬੱਸ ਤੇ ਜਿਹੜੀ ਟਰਾਂਸਪੋਰਟ ਹੈਗੀ ਆ ਕਾਲੋਂ, ਉਹਨਾਂ ਦਾ ਝਗੜਾ ਹੋਇਆ ਸੀ 2017 'ਚ ਇੱਥੇ ਬੜਾ ਵੱਡਾ Amritsar. ਉਹ ਕਾਲੋਂ ਟਰਾਂਸਪੋਰਟ ਵਾਲੇ ਬੰਦੇ ਵੀ ਥਾਣੇ 'ਚ ਬੰਦ ਕੀਤੇ ਸੀ ਖਿਲਚੀਆਂ ਵਾਲੇ 'ਚ, ਇਹਨੂੰ ਵੀ ਉੱਥੇ ਖੜਿਆ ਸੀ ਤੇ ਰਾਤ ਸ਼ਰਾਬ ਪੀ ਕੇ 10 ਵਜੇ ਇਹਦੇ ਸਿਰ ਤੋਂ ਗੋਲੀਆਂ ਲੰਘਾਈਆਂ। PCR ਵਾਲੇ ਇਹਨੂੰ ਕੰਧ ਟਪਾ ਕੇ ਘਰ ਛੱਡ ਕੇ ਗਏ। ਜੇ ਇਲਚੀਅਨ ਉਸ ਵੇਲੇ ਇੱਥੇ SSP ਸਾਹਿਬ ਸੀਗੇ, ਉਹਨਾਂ ਨੇ ਸਵੇ ਨੋਟੋ ਲਿਆ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ। ਸਵੇ ਨੋਟੋ ਦੇ ਉੱਤੇ ਇਹਦੇ ਉੱਤੇ ਪਰਚਾ ਆਇਆ, ਇਹਨਾਂ ਦੇ ਵਿੱਚ ਬਿਆਨ ਹੋਏ। ਉਦੋਂ ਵੀ ਇਹ ਜਿਹੜਾ ਹੈਗਾ ਭਲਾਈਪੁਰ ਨੇ ਬਾਅਦ ਚ ਇਹਨੂੰ ਮੂੰਹ ਲਾਉਣਾ ਛੱਡਤਾ। ਜਦੋਂ ਆਮ ਆਦਮੀ ਦੀ ਜਿਹੜੀ ਆ ਸਰਕਾਰ ਜਿਹੜੀ ਬਣ ਜਾ ਰਹੀ ਸੀ, ਅਜੇ ਕੰਪਲੇਨ ਚੱਲ ਰਹੀ ਕੰਪੇਨ, 10 ਦਿਨ ਇਹਨੇ ਹਲਕਾ ਵਿਧਾਇਕ ਟੌਂਗ ਦਾ ਪ੍ਰਚਾਰ ਕੀਤਾ, ਸਰੋਪੇ ਪਾਏ। 10 ਦਿਨਾਂ ਬਾਅਦ ਜਦ ਵੇਖਿਆ ਕਿ ਸ਼ਾਇਦ ਇੱਧਰ ਕੋਈ ਮਾਲ ਦਾਲ ਨਹੀਂ ਗਲਣੀ, ਕੋਈ ਮਾਲ ਮੱਤਾ ਨਹੀਂ ਮਿਲਣਾ, ਤੇ 10 ਦਿਨਾਂ ਬਾਅਦ ਬਲਜੀਤ ਸਿੰਘ ਜਲਾਲ ਉਸਮੇ ਤੋਂ ਸਰੋਪੇ ਪਾ ਲਏ। ਫਿਰ ਜਦੋਂ ਪਤਾ ਲੱਗਿਆ ਸਰਕਾਰ ਬਣ ਗਈ ਦਲਬੀਰ ਸਿੰਘ ਟੌਂਗ ਦੀ, ਉਹਨੇ ਸ਼ੋਰੂਮ ਦਾ ਕਿਸੇ ਦਾ ਪਹਿਲਾ ਉਦਘਾਟਨ ਕੀਤਾ ਮਾਰਚ ਮਹੀਨੇ ਦੇ ਵਿੱਚ, ਤੇ ਨਾਲ ਕੈਂਚੀ ਵਰਿੰਦਰ ਸਿੰਘ ਵਿੱਕੀ ਫੜ ਕੇ ਖੜਿਆ। ਗਗਨ ਜੀ, ਇਹੋ ਜਿਹੇ ਬੰਦਿਆਂ ਦੀ ਕੋਈ ਪਾਰਟੀ ਨਹੀਂ ਹੁੰਦੀ, ਇਹ ਉਹ ਬੰਦੇ ਹੁੰਦੇ ਜਿਹੜੇ ਹਰ ਪਾਰਟੀ 'ਚ ਹੁੰਦੇ।
ਮੈਂ ਤਾਂ ਤੁਹਾਨੂੰ
ਹੁਣ ਟੌਂਗ ਦੇ ਉੱਤੇ ਤੁਸੀਂ ਜਿਹੜੇ ਆ ਕਿ ਤੁਹਾਡੇ ਤੇ ਜਿਹੜੇ ਆ ਸਾਰੇ ਇਨਸੀਡੈਂਟ ਜਿਹੜਾ ਹੋ ਰਿਹਾ, ਕਹਿਣ ਦਾ ਭਾਵ ਹੈ ਕਿ ਪੁਲਿਸ ਨੂੰ ਟੌਂਗ ਸਾਹਿਬ ਨਹੀਂ ਜਿਹੜੇ ਕਾਲਾ ਧੰਦੇ ਦਾ ਤੁਸੀਂ ਕਹਿ ਰਹੇ ਹੋ, ਔਰ ਪੁਲਿਸ ਦੇ ਉੱਤੇ ਦਬਾਅ ਆ, ਉਹਨੂੰ ਇਨਸਾਫ ਨਹੀਂ ਦਵਾਇਆ ਜਾ ਰਿਹਾ।
ਮੈਂ ਕਿਹਾ ਇਨਸਾਫ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ। ਪੁਲਿਸ ਦੇ ਚਾਹੁੰਦੀ ਆ ਜਦੋਂ ਕੋਈ ਕੰਪਲੇਂਟ ਕਰਦਾ ਮਾਰ ਲੜਾਈ ਝਗੜੇ ਦੀ ਜਾਂ ਥ੍ਰੈਟ ਦੀ, ਪੁਲਿਸ ਉਦੋਂ ਕੰਮ ਨਹੀਂ ਕਰਦੀ। ਜਦੋਂ ਬੰਦਾ ਮਰ ਜਾਂਦਾ, ਪੁਲਿਸ ਦਾ ਇੱਕੋ ਹੀ ਕੰਮ ਰਹਿ ਗਿਆ, ਪੋਸਟਮਾਰਟਮ ਕਰਾਉਣਾ। ਪੋਸਟਮਾਰਟਮ ਕਰਾ ਕੇ ਲਾਸ਼ ਦੇ ਜਾਂਦੀ ਆ। ਪਰਚੇ ਦੀ ਵੀ ਕੋਈ ਗਰੰਟੀ ਨਹੀਂ ਕਿ ਹੋਊ ਕਿ ਨਹੀਂ ਹੋਊ। ਤੁਹਾਨੂੰ ਪਤਾ ਨਹੀਂ ਉੱਥੇ CIA staff ਦੇ ਵਿੱਚ ਬਠਿੰਡੇ ਕੀ ਹੋਇਆ, ਕਰਨਲ ਬਾਠ ਨਾਲ ਕੀ ਹੋਇਆ, ਜਸ਼ਨ ਸਰਪੰਚ ਨਾਲ ਕੀ ਹੋਇਆ। ਤੁਸੀਂ ਮੇਰੇ ਤੋਂ ਵੱਧ ਜਾਣਦੇ ਜੇ, ਤੁਸੀਂ ਰੋਜ਼ ਮੀਡੀਆ ਦੇ ਵਿੱਚ ਰਹਿੰਦੇ ਜੇ। ਪੁਲਿਸ ਦੀ ਸਿਰਫ ਇੱਕੋ ਡਿਊਟੀ ਰਹਿ ਗਈ, ਪੋਸਟਮਾਰਟਮ ਕਰਾਓ, ਕਿਸੇ ਦਾ ਕੋਈ ਮਰ ਜੇ ਰਹਿ ਜੇ, ਆਪਣੀ ਕਮਾਈ ਕਰੋ ਤੇ ਬਸ ਘਰ ਨੂੰ ਜਾਓ।
ਹੁਣ ਅਗਲਾ ਕੋਈ ਇਹ ਪ੍ਰੈਸ ਕਾਨਫਰੰਸ ਕਰਨੀ ਹੈ, ਅਗਲਾ ਕੋਈ ਦਿੱਤਾ ਅਲਟੀਮੇਟਮ ਤੁਸੀਂ ਤੇ ਪੁਲਿਸ ਨੂੰ ਦੇਤਾ ਕੋਈ ਧਰਨਾ ਜਾਂ ਕੋਈ?
ਨਹੀਂ, ਅਸੀਂ ਹਾਲ ਦੀ ਘੜੀ ਤੇ ਅਸੀਂ SSP ਸਾਹਿਬ ਨੂੰ ਮਿਲਾਂਗੇ। ਆ ਜਿਹੜੇ ਪ੍ਰੈਸ ਰਾਹੀਂ ਤੁਹਾਨੂੰ ਸਬੂਤ ਪੇਸ਼ ਕੀਤੇ ਆ, ਇੱਕ ਫਾਈਲ ਬਣਾ ਕੇ ਫਿਰ ਅਸੀਂ SSP ਸਾਹਿਬ ਨੂੰ ਪੇਸ਼ ਕਰਾਂਗੇ, ਕਿਉਂਕਿ ਪਹਿਲਾਂ ਵੀ ਅਸੀਂ ਨਜਾਇਜ਼ ਅਸਲੇ ਦੇ ਸਬੂਤ ਉਸ ਵੇਲੇ ਦੇ SSP Charanjit Singh Sohal ਨੂੰ ਜਨਵਰੀ ਦੇ ਵਿੱਚ ਪੇਸ਼ ਕਰ ਚੁੱਕੇ ਆ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਨਵੇਂ SSP ਜਿਹੜੇ ਆਏ ਆ ਆਪਣੇ ਮਨਿੰਦਰ ਸਿੰਘ ਜੀ IPS, ਉਹਨਾਂ ਨੂੰ ਅੱਜ ਭਲਕ ਅਪੁਆਇੰਟਮੈਂਟ ਲੈ ਕੇ ਉਹਨਾਂ ਨੂੰ ਉਹਨਾਂ ਦੀ ਅਗਾੜੀ ਰੱਖਾਂਗੇ, ਫਿਰ ਵੇਟ ਕਰਾਂਗੇ। ਜੇਕਰ 15-20 ਦਿਨਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤੇ ਗ੍ਰਾਮ ਪੰਚਾਇਤ ਭਿੰਡਰ ਗ੍ਰਾਮ ਸਭਾ ਦਾ ਇਜਲਾਸ ਬੁਲਾਏਗੀ। ਗ੍ਰਾਮ ਸਭਾ ਦਾ ਇਜਲਾਸ ਨੂੰ ਕੋਈ ਚੈਲੰਜ ਨਹੀਂ ਕਰਦਾ। ਇਜਲਾਸ ਦੇ ਵਿੱਚ ਸਾਰੇ ਮਤੇ ਪਾਸ ਕਰਕੇ ਤੇ ਉੱਚ ਪ੍ਰਸ਼ਾਸਨ ਤੱਕ, CM ਤੱਕ ਤੇ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਤੱਕ ਤੇ SSP ਤੋਂ ਸ਼ੁਰੂ ਕਰਕੇ ਭੇਜਾਂਗੇ।
ਹੁਣ ਆਮ ਲੋਕ, ਆਖਰੀ ਸਵਾਲ ਹੈ, ਲੋਕ ਇਨਸਾਫ ਪਾਰਟੀ ਚੋਂ ਤੁਸੀਂ?
ਨਾ ਨਾ ਨਾ, ਮੈਂ ਆਹ ਗ੍ਰਾਮ ਪੰਚਾਇਤ ਭਿੰਡਰ ਵੱਲੋਂ ਪ੍ਰੈਸ ਕਾਨਫਰੰਸ ਕਰ ਰਿਹਾ। ਸਰਪੰਚੀ ਅਸੀਂ ਆਜ਼ਾਦ ਲੜੀ ਆ, ਕਿਸੇ ਪਾਰਟੀ ਦਾ ਨਹੀਂ। ਵੈਸੇ ਮੈਂ ਐਜ ਏ ਪ੍ਰੈਸ ਸਕੱਤਰ, as a media incharge, member parliament Bhai Amritpal Singh ਨਾਲ ਸੇਵਾ ਕਰ ਰਿਹਾ। ਉਹ ਇੱਕ ਅਲੱਗ ਮੈਟਰ ਆ, ਉਸ ਮੈਟਰ ਦੀ ਪ੍ਰੈਸ ਕਾਨਫਰੰਸ ਅਲੱਗ ਕਰਾਂਗੇ। ਪੁਰਾਣੀ ਵਿਰਾਸਤ ਸੀ ਬਹੁਤ ਵੱਡੀ, ਜਿਹਨੂੰ ਸੱਥ ਕਹਿੰਦੇ ਆ। ਆਹ ਖਾਲਸਾ ਜੀ ਚਲਾਇਓ, ਆਹ ਦੇਖੋ, ਇਹ ਸੱਥ ਸੀ। ਜਿੱਦਾਂ ਪਿੰਡਾਂ ਵਿੱਚ ਸੱਥਾਂ ਮਸ਼ਹੂਰ ਹੁੰਦੀਆਂ ਵੀ ਫਲਾਣੇ ਦਰਵਾਜ਼ੇ ਤੇ ਆ ਜਿਓ, ਫਲਾਣੇ ਬੋਹੜਾਂ ਹੇਠ ਆ ਜਿਓ। ਜਿਉਂ ਬਚਪਨ ਤੋਂ ਲੈ ਕੇ 50 ਸਾਲ ਦੇ ਲਾਗੇ ਮੇਰੀ ਉਮਰ ਆ ਤੇ ਸ਼ਾਇਦ ਇਹਨਾਂ ਦੀ ਉਮਰ 70 ਸਾਲ ਲਾਗੇ ਹੋਣੀ। ਮੈਂਬਰ ਸਾਹਿਬ, ਇਹਨੂੰ ਕੀ ਕਹਿੰਦੇ ਰਹੇ ਆਪਣੀ ਸੱਥ ਨੂੰ? ਬੋਹੜਾਂ ਵਾਲਾ। ਇਹਨਾਂ ਨੇ ਵੇਖੋ ਸਾਹਮਣੇ ਘਰ ਇਹਨਾਂ ਦਾ, ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਆ, ਸਿਰਫ ਉਹਦੇ ਘਰ ਨੂੰ ਟਰਾਲੀ ਸਿੱਧੀ, ਟਰੈਕਟਰ ਗੱਡੀ ਸਿੱਧੀ ਵੜ ਜੇ, ਗੱਡੀਆਂ ਗਾੜੀ ਖਲੋ ਜਾਣ ਗਲੀ ਦੇ, ਉਹਦਾ ਕਰਕੇ ਆ ਸੱਥ ਢਾਤੀ ਸਾਰੀ।
ਰਿੰਦਪਾਲ ਦੇ ਘਰ ਲੱਗੇ ਸਾਹਮਣੇ।
ਇਹ ਰਿੰਦਪਾਲ ਦੇ ਲਾਗੇ ਘਰ ਦੇ ਗੁਰਦੁਆਰਾ ਸਾਹਿਬ ਦੇ ਲਾਗੇ। ਆਹ ਦੇਖੋ, ਆਹ ਟਰੈਕਟਰ ਇਹਨਾਂ ਦਾ ਚੱਲ ਰਿਹਾ ਵਾ। ਆਹ ਪਿੱਪਲ ਦੀ ਵੀ ਪਰਵਾਹ ਨਹੀਂ ਕੀਤੀ, ਸਾਰੀ ਥੱਲਿਓਂ ਮਿੱਟੀ ਕੱਢਤੀ ਆ। ਜਦੋਂ ਵੀ ਕੋਈ ਹਨੇਰੀ ਆਈ, ਪਿੱਪਲ ਡਿੱਗ ਪੈਣਾ। ਇਹ ਕਿਹਦੇ ਕਾਰੇ ਆ? ਇਹ ਆਮ ਆਦਮੀ ਦੀ ਸਰਕਾਰ ਆ। ਜੇ ਕਿਤੇ ਖਾਸ ਆਦਮੀ ਹੁੰਦਾ ਤੇ ਫੇਰ ਤੇ ਮੈਂ ਐਸਾ ਨਾ ਇਹ ਪਿੰਡਾਂ ਦੇ ਪਿੰਡ ਜਿਹੜੇ ਆ ਗਾਚੀ ਕਰ ਦਿੰਦੇ, ਫੇਰ ਤੇ ਲੋਕਾਂ ਦੇ ਘਰ ਵੀ ਢਾਹ ਦਿੰਦੇ ਤੇ ਢਾਉਣ ਦੀਆਂ ਕੋਸ਼ਿਸ਼ਾਂ ਵੀ ਜਾਰੀ ਆ। ਫੇਰ ਇਹਨਾਂ ਨੇ ਇੱਕ ਹੋਰ ਆ ਮੁੰਡਾ ਸਾਡੇ ਵਿੱਚ ਹੀ ਆ ਸਹਿਜ, ਆਪਣਾ ਮਿੱਟੀ ਦਾ ਕੰਮ ਕਰਦਾ ਵਾ। ਚਲਾਇਓ ਫੋਟੋ ਇਹਦੀ।
ਆਪਣਾ ਉੱਥੇ ਹੈਗੀ ਫੋਟੋ, ਆਪਣੀ JCB ਦੇ ਨਾਲ ਮਿੱਟੀ ਪਾਉਂਦਾ ਵਾ, ਆਪਣੀ ਕਿਰਤ ਕਮਾਈ ਕਰਦਾ ਵਾ। ਤੇ ਇਸ ਦੇ ਉੱਤੇ ਜਿਹੜੇ ਇਹਨੇ ਮਜ਼ਦੂਰ ਪਰਿਵਾਰਾਂ ਦੇ ਬੱਚੇ ਭੂਏ ਚੜਾਏ ਆ, ਵਰਿੰਦਰ ਸਿੰਘ ਵਿੱਕੀ ਨੇ ਦਲਬੀਰ ਸਿੰਘ ਟੌਂਗ ਦੀ ਸ਼ਹਿ ਦੇ ਉੱਤੇ ਉਹਦੇ ਉੱਤੇ ਹਮਲਾ ਕਰਕੇ ਸੱਟ ਲਾਈ ਆ ਤੇ ਫੇਰ ਇਹਨੂੰ ਵੰਗਾਰਦੇ ਰਹੇ ਆ ਗਰਾਊਂਡ ਦੇ ਵਿੱਚ ਆਣ ਕੇ ਕਿ ਤੇਰੇ ਅਸੀਂ ਘਰ ਆਣ ਕੇ ਤੈਨੂੰ ਪੈਣਾ ਵਾ, ਤੂੰ ਆਪਣੀ ਤਿਆਰੀ ਕਰ ਲਾ। ਇਹਦੇ ਮਾਂ ਪਿਓ ਨੂੰ ਵੀ ਫੋਨ ਕਰਦੇ ਰਹੇ ਆ ਕਿ ਆਪਣੇ ਮੁੰਡੇ ਨੂੰ ਕਿੱਥੇ ਖੁੱਡ 'ਚ ਵਾੜ ਲਿਆ ਜੇ, ਬਾਹਰ ਕੱਢੋ ਉਹਨੂੰ। ਆਹ ਵੇਖੋ, MLR ਅਸੀਂ ਕਟਾਈ ਆ। 5-7 ਦਿਨ ਇਹਦੀ ਵੇਟ ਕਰਾਂਗੇ, ਜੇਕਰ ਕੁਝ ਵੀ ਨਹੀਂ ਹੁੰਦਾ, ਚਲਾਇਓ ਫੋਟੋ ਇਹਦੀ ਮੈਕਸੀਮਾਈਜ਼ ਕਰਕੇ, ਜੇ ਸਹਿਜਦੀਪ ਸਿੰਘ, ਸੁਪਨਦੀਪ ਸਿੰਘ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਇੱਕ ਵੱਡੇ ਪੱਧਰ ਤੇ ਧਰਨਾ ਗ੍ਰਾਮ ਪੰਚਾਇਤ ਭਿੰਡਰ ਵੱਲੋਂ SSP ਸਾਹਿਬ ਦੇ ਦਫ਼ਤਰ ਰੱਖਾਂਗੇ। ਇਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਆਪਣੀ ਇੱਕ ਵੀਡੀਓ ਹੋਰ ਆ ਜਿਹਦੇ ਵਿੱਚ ਗੱਡੀ ਦੇ ਵਿੱਚ ਚਲਾਇਓ, ਜਿਹੜੀ ਤੁਹਾਨੂੰ ਲਾਸਟ 'ਤੇ ਵੀਡੀਓ ਭੇਜੀ ਅਮਰਜੀਤ ਜੀ ਨੇ, ਜਿਹਦੇ ਵਿੱਚ ਗੱਡੀ 'ਚ ਬਹਿ ਕੇ ਕੈਸ਼ ਗਿਣਿਆ ਜਾ ਰਿਹਾ, ਮੋਟੀਆਂ ਥਈਆਂ ਤੇ ਨਾਲ ਹਥਿਆਰ ਹੈਗੇ। ਆਹ ਦੇਖੋ, ਇਹ ਪੈਸੇ ਕਿੱਥੋਂ ਆ ਰਹੇ? ਇਹ ਬੰਦੇ ਉਹ ਆ ਜਿਹੜੇ ਸਾਡੇ ਪਿੰਡ ਦੇ ਵਿੱਚ ਡਰੱਗ ਵੇਚਦੇ ਆ। ਖਿਲਚੀਆਂ ਦੇ SHO ਨੂੰ ਸਾਰਾ ਪਤਾ ਵਾ, ਉਹ ਫੀਮ ਫੜੀ ਹੋਈ ਆ ਤੇ ਜਿਹੜੇ ਵੇਚਦੇ ਆ ਉਹਨਾਂ ਵੱਲ ਕੋਈ ਧਿਆਨ ਨਹੀਂ ਕੀਤਾ ਜਾਂਦਾ।
ਉਹ ਫੀਮ ਫਿਰ ਫੜੀ ਹੈ ਪਿੱਛੇ ਨਾਲ।
ਇੱਥੇ ਇੱਕ ਬੱਚਾ ਮਜ਼ਦੂਰਾਂ ਦਾ ਵਾ, ਰਾਜਾ, ਕਿੱਥੇ ਆ? ਇੱਧਰ ਆਈ, ਪਿੱਛੇ ਪਿੱਛੇ ਆ। ਇਹ ਸਾਲ ਪਹਿਲਾਂ ਮੈਂ ਗਰੰਟੀ ਚੁੱਕਦਾ ਵਾਂ ਪੰਚਾਇਤ ਵੱਲੋਂ ਵੀ ਨਸ਼ੇ ਵੇਚਦਾ ਸੀ ਜੇ ਜਾਂ ਕਰਦਾ ਸੀ। ਵੇਚਦਾ ਨਹੀਂ ਸੀ, ਕਰਨ ਵਾਸਤੇ ਵਿੱਚੋਂ ਜਾਂ ਨਿਆਣੇ ਡੋਜ਼ ਲੈ ਕੇ ਤੇ ਕਰਦੇ ਵੀ ਆ, ਇਹਦੇ ਵਿੱਚੋਂ ਆਪਣਾ ਡੰਗ ਸਾਰਦੇ ਆ। ਇਹ ਸੁਧਰਿਆ ਸੀਗਾ, ਕੰਪਨੀਆਂ 'ਚ ਕੰਮ ਕਰਦਾ ਸੀਗਾ। ਜਿਹੜੇ ਪਿੰਡ ਦੇ ਨਸ਼ੇ ਦੇ ਦੂਜੇ ਵਪਾਰੀ ਆ, ਇਹ ਨਾਂ ਸਾਰਿਆਂ ਦੇ ਉਹਨਾਂ ਦੇ ਜਾਣਦਾ, ਉਹਨਾਂ ਨਾਲ ਪੁਲਿਸ ਨੇ ਕਦੀ ਝਾਤੀ ਨਹੀਂ ਮਾਰੀ। 2 ਮਹੀਨੇ ਪਹਿਲਾਂ ਇਹਨੂੰ ਪਹਿਲੋਂ ਘਰੋਂ ਚੁੱਕ ਕੇ ਖੜਿਆ, ਕੋਈ ਬਰਾਮਦਗੀ ਨਹੀਂ ਕੀਤੀ। ਖਿਲਚੀਆਂ ਥਾਣੇ ਦੇ ਵਿੱਚ ਜਾ ਕੇ ਕੁੱਟਿਆ। ਇਹਦੇ ਨਾਲ ਤੁਸੀਂ 1 to 1 ਕਰ ਲਿਓ ਕੀ ਹੋਇਆ। ਮੁੜ ਕੇ ਧੋਲਕੀ ਵਾਲੀ ਰੋਹੀ ਤੇ ਖੜ ਕੇ ਇਹਦੀ ਜੇਬ 'ਚ ਪੁੜੀ ਪਾਈ, ਫਿਰ ਕੈਮਰਾ ਔਨ ਕੀਤਾ ਤੇ ਸਟੋਰੀ ਬਣਾਈ ਕਿ ਧੂਲਕੇ ਵਾਲੀ ਰੋਹੀ ਤੋਂ ਭਿੰਡਰਾਂ ਦਾ ਇੱਕ ਨੌਜਵਾਨ ਫੜਿਆ ਤੇ ਉਹਦੇ ਕੋਲ ਸਮੈਕ ਬਰਾਮਦ ਕੀਤੀ ਗਈ। ਜਿਹੜੇ ਵੇਚਦੇ ਆ ਉਹਨਾਂ ਦਾ ਕਈ ਵਾਰ ਅਸੀਂ SHO ਨੂੰ ਜਾਣੂ ਕਰਵਾ ਚੁੱਕੇ ਆ ਤੇ ਉਦੋਂ ਸਾਨੂੰ SHO ਕਹਿੰਦੇ ਆ ਕਿ ਸੇਲ ਕਰਾਓ, ਸਾਡਾ ਪੁਲਿਸ ਮੁਲਾਜ਼ਮ ਨਾਲ ਖੜ ਕੇ ਸੇਲ ਕਰਾਓ। ਅਸੀਂ ਇੱਕ ਨੇ ਆਖਿਆ ਦੋ ਬੰਦਾ ਜੀ, ਬੰਦਾ ਕਿਹੜਾ ਦੇ ਰਿਹਾ? ਇੱਕ ਮੁਲਾਜ਼ਮ ਦਾ ਕੀ ਨਾਂ ਉਹਦਾ ਜਿਹੜਾ ਬੰਦਾ ਦੇ ਰਹੇ ਸੀ? ਪ੍ਰਿੰਸ। ਇੱਕ ਮੁਲਾਜ਼ਮ ਉਹ ਦੇ ਰਹੇ ਆ ਜਿਹੜਾ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਇਕੱਠੀਆਂ ਕਰਕੇ ਪੁਲਿਸ ਨੂੰ ਦਿੰਦਾ ਕਿ ਇਹਨੂੰ ਨਾਲ ਲੈ ਕੇ ਸੇਲ ਕਰਾ ਲਓ। ਅਸੀਂ ਆ ਵੀ ਇਹਨੇ ਤੇ ਪਹਿਲਾਂ ਜਾ ਕੇ ਉਹਨਾਂ ਨੂੰ ਅਲਰਟ ਕਰ ਦੇਣਾ ਵਾ ਵੀ ਤੁਹਾਡੇ ਵੱਲ ਸੇਲ ਲੈਣ ਆ ਰਹੇ ਆ ਤੇ ਆਪਣਾ ਬਚਾਅ ਕਰ ਲਓ। ਜਿਹੜੇ ਵੇਚ ਰਹੇ ਸ਼ਰੇਆਮ, ਉਹ ਤੁਸੀਂ ਵੀਡੀਓ ਵੀ ਦੇਖ ਲਈ ਆ, ਹਥਿਆਰ ਵੀ ਦੇਖ ਲਏ ਆ। ਇਹ Punjab ਦਾ ਇਹੋ ਜਿਹਾ ਹਾਲਾਤ ਬਣਾਉਣਾ ਚਾਹੁੰਦੇ ਆ ਕਿ ਚੰਗੇ ਕਿਸਾਨ, ਚੰਗੇ ਪੜ੍ਹੇ ਲਿਖੇ ਲੋਕ ਪਿੰਡ ਛੱਡ ਕੇ ਭੱਜਣ ਤੇ ਜੋ ਸਾਡੇ ਕੋਲ ਹੱਥਾਂ 'ਚ ਜ਼ਮੀਨ ਜਾਇਦਾਦ ਜਿਹੜੀਆਂ ਵਾ ਸਾਡੇ ਹੱਥਾਂ 'ਚ ਆ ਜਾਣ। ਤੇ ਇਸ ਤੋਂ ਅੱਗੇ ਮੈਂ ਹੁਣ ਜੋ ਇਹਨਾਂ ਖਿਲਾਫ ਲੜਾਈ ਲੜਦਾ ਆ ਰਿਹਾ, ਮੈਂ ਹੁਣ ਇੱਕ ਐਸਐਸਪੀ ਸਾਹਿਬ ਨੂੰ ਆਪਣੀ ਸੁਰੱਖਿਆ ਵਾਸਤੇ ਮੈਂ ਗਨਮੈਨ ਨਹੀਂ ਲੈਣਾ ਚਾਹੁੰਦਾ, ਨਾ ਅਸੀਂ ਇਹੋ ਸਰਕਾਰਾਂ ਦੇ ਉੱਤੇ ਆਸ ਕਰਦੇ ਹਾਂ ਕਿ ਇਹਨਾਂ ਦੇ ਗਨਮੈਨਾਂ ਤੇ ਅਸੀਂ ਜ਼ਿੰਦਗੀ ਜੀਏ। ਅਸੀਂ ਕਿਸੇ ਟੁੱਚੇ ਬੰਦੇ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦੇ। ਮਰਨਾ ਚਾਹੁੰਦੇ ਹਾਂ ਤੇ ਕੌਮ ਵਾਸਤੇ, Punjab, ਪੰਜਾਬੀ ਕੌਮ ਵਾਸਤੇ, Punjab ਵਾਸਤੇ ਮਰਾਂਗੇ। ਕਿਸੇ ਸੂਰਮੇ ਦੇ ਨਾਲ, ਕਿਸੇ ਨੂੰ ਚੜ੍ਹਦੀ ਕਲਾ ਨਾਲ ਆਪਣੀ ਜ਼ਿੰਦਗੀ ਦੀ ਜਿਹੜੀ ਮੌਤ ਦੀ ਲੜਾਈ ਲੜਾਂਗੇ। ਪਰ ਇਹੋ ਜਿਹੇ ਜਿਹੜੇ 2-2 ਹਜ਼ਾਰ ਦੇ ਕੇ ਜਿਹੜੇ ਗੋਲੀਆਂ ਮਾਰਦੇ ਫਿਰਦੇ ਆ, ਜੋ ਮੈਂ ਜਾਣਦਾ ਹਾਲਾਤ, ਉਹਨਾਂ ਤੋਂ ਮੈਂ ਗੋਲੀ ਨਹੀਂ ਖਾਣਾ ਚਾਹੁੰਦਾ। ਐਸਐਸਪੀ ਸਾਹਿਬ ਨੂੰ ਮੈਂ ਕੰਪਲੇਂਟ ਰਿਟਨ ਆਪਣੇ ਪਰਿਵਾਰ ਦੀ ਤੇ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਵੈਪਨ ਲੈਣ ਵਾਸਤੇ। ਜੇ ਕਿਸੇ ਨੇ ਜਾਨ ਮਾਲ ਦੀ ਰਾਖੀ ਕਰਨੀ, ਉਹਨੂੰ ਵੈਪਨ ਲੈਣੇ ਬੜੇ ਔਖੇ ਆ। ਤੇ ਨਜਾਇਜ਼ ਭਾਵੇਂ ਤੁਸੀਂ ਸਾਡੇ ਪਿੰਡ ਚੋਂ ਤੁਸੀਂ ਜੇਕਰ ਕੋਈ ਸੱਚਾ ਸੁੱਚਾ ਐਸਐਚਓ ਜਾਂ ਡੀਐਸਪੀ ਰੇਡ ਕਰ ਲੇ ਤੇ ਸਾਡੇ ਘਰੋਂ, ਸਾਡੇ ਪਿੰਡ ਦੇ ਵਿੱਚੋਂ ਸ਼ਾਇਦ 100 ਅਸਲਾ, 100 ਪਿਸਤੌਲ ਬਰਾਮਦ ਹੋ ਸਕਦੇ ਆ। ਸੋ ਜਿਹੜੀਆਂ ਗੋਲੀਆਂ ਮਾਰੀਆਂ ਸਾਡੇ ਜਿਹੜਾ 307, ਉਹ ਤੁਹਾਨੂੰ ਫੋਟੋ ਦਿਖਾਉਨੇ ਆ, ਜਿਹੜੀ ਸਾਡੀ 307 ਵੀ ਤੋੜ ਦਿੱਤੀ ਗਈ ਆ। ਮੇਰਾ ਟਰੈਕਟਰ 275 ਉੱਤੇ ਵੀ ਗੋਲੀਆਂ ਲੱਗੀਆਂ, ਅਜੇ ਤੱਕ ਥਾਣੇ ਦੇ ਵਿੱਚ ਖੜਾ ਵਾ ਉਹ। ਚਲਾਇਓ ਖਾਲਸਾ ਜੀ। ਆਹ ਦੇਖੋ ਪਿੰਡ ਦੇ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਜਿਨ੍ਹਾਂ ਦੇ ਵਿੱਚ ਨਿਰਭਉ ਸਿੰਘ ਜਿਹਦੇ ਉੱਤੇ 3 ਹੀਨੀਅਸ ਕ੍ਰਾਈਮ ਦੇ ਪਰਚੇ ਆ, ਗੁਰਲਾਲ ਸਿੰਘ ਜਿਹਦੇ ਤੇ 3 ਪਰਚੇ ਆ, ਇੱਕ ਉਹ ਕੀ ਨਾ ਮੰਗੀ ਦੇ ਮੁੰਡਿਆਂ ਦਾ ਹੈ ਲੂਬੀ, ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਆਪਣਾ ਭਰਾ ਜਿਹੜਾ ਵਾ ਇੰਗਲੈਂਡ ਭੇਜਿਆ ਵਾ, ਜਿਨ੍ਹਾਂ ਦੀ ਕੋਈ ਦਿਹਾੜੀ ਨਹੀਂ ਕਦੀ ਗਏ, ਕਦੀ ਕੋਈ ਪ੍ਰਾਈਵੇਟ ਨੌਕਰੀ ਨਹੀਂ ਕੀਤੀ, ਸਿਰਫ 2 ਨੰਬਰ ਦੇ ਧੰਦੇ ਕਰ ਕਰਕੇ ਨਾਲੇ ਚੋਰ ਨਾਲੇ ਚਤਰ ਤੇ ਨਾਲੇ ਜਿਹੜੇ ਪਿੰਡ ਦੇ ਭੋਲੇ ਭਾਲੇ ਕਿਸਾਨ ਆ ਉਹਨਾਂ ਨੂੰ ਡਰਾ ਰਹੇ ਆ। ਸੋ ਅਸੀਂ ਇਹ ਸਾਰਾ ਖੁਲਾਸਾ ਜੋ ਹਲਕਾ ਵਿਧਾਇਕ ਆਮ ਆਦਮੀ ਆ, ਜੋ ਆਮ ਜਿਹਨੇ ਅੱਜ ਕਰੋੜਾਂ ਦੀ ਜਾਇਦਾਦ ਬਣਾਈ ਆ ਤੇ ਅੱਗੇ ਕਿੱਦਾਂ ਉਹਦੇ ਰੈਕਟ ਚੱਲ ਰਹੇ ਆ, ਕਿੱਦਾਂ ਕਮਾਈਆਂ ਕਰ ਰਹੀਆਂ, ਉਹ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਸਾਈਟ ਤੇ ਜਾ ਕੇ, ਭਾਵੇਂ ਦਰਿਆ ਦੇ ਕੰਢੇ ਤੇ ਜਾ ਕੇ ਆਪਾਂ ਬਾਈਟ ਕਰੀਏ ਆਪਣੀਆਂ।